ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਗੇ ਵਲੌਗ ਆਪਾਂ ਕਰ ਦਈਏ ਸਵੇਰੇ ਸਟਾਰਟ, ਅੱਜ ਅਸੀਂ ਕੀਤਾ ਸ਼ਾਮ ਨੂੰ। ਰਜਿਸਟਰ ਚੱਕ ਲਿਆ ਤੇ ਕੁਛ ਕੁ ਬੱਚਿਆਂ ਦੇ ਠੱਲਾਂ ਪਾਉਣ ਵਾਲੀਆਂ ਸੀਗੀਆਂ। ਗਰਮੀ ਦੇਖੋ ਖੁੱਡਿਆਂ 'ਚ। ਪਾਈਏ ਠੱਲਾਂ ਫਿਰ, ਦਿਖਾ ਦੇ। ਠੱਲਾਂ ਪਾਉਣ ਲੱਗੇ ਆ। ਚੱਲ ਲਿਆ ਬੱਚੇ, ਇਹਨਾਂ ਦੇ ਪਾਉਣੀਆਂ। ਚਾਰ ਕੁ ਬੱਚੇ ਆ, ਇਹਨੂੰ ਫੜਾ ਦੇ ਪੈਨ ਤੇ ਰਜਿਸਟਰ। ਆਹ ਪਾਉਣੀਆਂ ਤੇ 27 ਤੇ 28।
27 ਤੇ 28।
27, 28 ਇਹਨਾਂ ਦੇ ਪਾ ਦੇਣੀਆਂ। ਅਸੀਂ ਪਹਿਲਾਂ ਹੀ ਉਧਰੋਂ ਠੱਲਾਂ ਉਨੀਆਂ ਹੀ ਚੱਕ ਲਿਆਉਂਦੇ ਹੁੰਦੇ ਆ। ਇਹ ਚਾਰ ਬੱਚਿਆਂ ਦੇ ਪਾਉਣੀਆਂ। ਪੱਕੀਆਂ ਆਪਣੀਆਂ ਨੰਬਰ ਵਾਲੀਆਂ ਠੱਲਾਂ ਨੇ। ਇੱਕ ਦੇ ਪਾਤੀ, ਇਹਦੇ ਭਾਈ ਦੀ ਲਿਆ। ਹੁਣ ਓਕੇ ਦੀ ਰਿਪੋਰਟ ਕਰਾਣੇ ਆ। ਦੇਵ ਨੂੰ ਸਮਾਨ ਫੜਾਇਆ ਹੋਇਆ। ਹੁਣ ਆਹ ਬੱਚੇ ਦੇ ਪਾ ਦਈਏ। ਦਿਖਾਈ ਮਾੜਾ ਬੱਚਾ, ਦਿਖਾ ਦੇ, ਬੱਚੇ ਦਾ ਸ਼ੌਂਕ ਕਰਾ ਦੇ। ਲੈ ਬਈ ਦੇਵ, ਫੜ ਫੋਨ ਫਿਰ ਕਿਹੜਾ। ਇਹਦੇ ਕਿੰਨੀ ਪਾਉਣੀ ਆਪਾਂ?
28।
28 ਨੰਬਰ ਠੱਲ। ਹੁਣ ਵਲੌਗ ਦਾ ਫਲੋ ਪੂਰਾ ਬਣਿਆ ਹੋਇਆ ਬਾਈ। ਹੁਣ ਤੁਹਾਨੂੰ ਟਰੈਕਟਰਾਂ ਦੇ ਵਿੱਚ ਹੀ, ਕਬੂਤਰਾਂ ਦੇ, ਸਾਰਾ ਕਾਸੇ ਦਾ ਹੈਗਾ ਨੇ ਜੀ। ਘੋੜਿਆਂ ਦਾ ਮੇਲਾ ਆ ਗਿਆ, ਘੋੜਿਆਂ ਦਾ ਵਲੌਗ ਆ ਜਾਏਗਾ। ਹੁਣ ਸਾਡਾ ਟੱਚ ਬਣ ਗਿਆ। ਬਸ ਤੁਸੀਂ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਦੋ ਬੱਚਿਆਂ ਦੀ ਪਾਤੀ, ਲਿਆ ਅਗਲੀ। ਇਹਦਾ ਕਾਪੀ ਤੇ ਰਿਕਾਰਡ ਲਿਖ ਦਈਏ ਨਾ। ਚਲ ਇਹਦਾ ਬਾਅਦ ਚ ਲਿਖ ਦਿੰਦੇ, ਸਾਰਿਆਂ ਦੇ ਪਵਾ ਦੇ ਪਹਿਲਾਂ। ਹੋਰ ਕਿਹੜੇ ਦਾ? ਇੱਕ ਆਹ ਲਾਲ ਚੀਨ ਵਾਲੇ ਦੇ ਪਾਉਣਾ, ਹਰੀ ਢੂਹੀ ਵਾਲੇ ਦੇ। ਹਾਂ, ਇਹਨਾਂ ਦੇ ਪਾਉਣਾ ਇੱਕ। ਲਿਆ। ਲਓ ਵੀ, ਹੁਣ ਚੱਕਣ ਲੱਗੇ ਆਪਾਂ ਗ੍ਰੀਨ ਹਾਰਸ 2 5210। ਲਓ ਵੀ, ਉਹ ਪਿੱਛੋਂ ਜਨਰੇਟਰ ਬੈਕ ਕਰਕੇ ਲੈ ਕੇ ਆਏ ਆ। ਉਨੀ ਟਰਾਲੀ ਬੈਕ ਕਰਨੀ ਔਖੀ ਨਹੀਂ ਜਿੰਨੀ ਆ ਜਨਰੇਟਰ ਬੈਕ ਕਰਨਾ ਔਖਾ, ਕਿਉਂਕਿ ਛੋਟੀ ਜਿਹੀ ਚੀਜ਼ ਆ, ਮਿੰਟ 'ਚ ਹੀ ਇੱਧਰ ਉੱਧਰ ਘੁੰਮ ਜਾਂਦੀ ਆ। ਤੇ ਚੱਲਦੇ ਆ, ਇਹਨੂੰ ਉਧਰਲੇ ਆਪਣੇ ਦੂਏ ਘਰੇ ਖੜਾਉਣ ਜਾਣਾ, ਕਿਉਂਕਿ ਤੁਹਾਨੂੰ ਪਤਾ ਆਪਣਾ ਇੱਧਰ ਘਰ ਜਿਹਾ ਪੈਂਦਾ, ਫਾਰਮ ਪੈਂਦਾ, ਤੇ ਜਗ੍ਹਾ ਦੀ ਸ਼ਾਰਟੇਜ ਬਹੁਤ ਆ। ਕੋਈ ਸਮਾਨ ਕਿਤੇ ਖੜਾ, ਕੋਈ ਕਿਤੇ ਖੜਾ ਆਪਣਾ।
ਜਨਰੇਟਰ ਲਾਹੁਣ ਲੱਗੇ ਆ। ਮੁੰਡਾ ਬੈਕ ਹੀ ਲਿਆਉਂਦਾ ਹੁਣ। ਬਾਹਲਾ ਔਖਾ ਜਨਰੇਟਰ ਤੋਂ ਬੈਕ ਕਰਨਾ। ਹੁਣ ਇੱਧਰ।
ਕਰ ਦਈਏ ਬੰਦ। ਗੱਡੀ ਪਰੇ ਕਰਨੀ ਪੈਣੀ ਆ। ਹੁਣ ਆਪਾਂ ਨਾ ਇੱਥੋਂ ਹੀ ਚੱਕ ਕੇ ਲੈਣ ਲੱਗੇ ਆਂ।
ਗੈਂਗ ਟੀਮ ਆਪਣੇ ਨਾਲ ਹੈਗੀ ਆ।
ਦੇਵ ਦਾ ਭਾਰ ਬਹੁਤ ਆ ਨਾ, ਦੇਵ ਨੂੰ ਮਗਰ ਖੜਾ ਲੈਣੇ ਆ। ਦੇਵ ਦਾ ਭਾਰ ਕਾਫੀ ਆ ਨਾ।
ਬਾਹਲਾ
ਹਨਾ ਦੇਵ?
ਡਾਲਾ।
ਝੂਟਾ ਲੈ ਲੈਂਦੇ। ਦੇਖ ਨਾਲ ਧੱਕਾ ਲਾ ਦੇ, ਖਾਤਾ ਨਾਲ ਚੱਕ ਮੈਂ ਲੈਣੇ ਆ।
ਚੱਲ, ਗੋਡਾ ਬਚਾ ਕੇ।
ਚੱਲ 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 ਚੱਲ, ਬ੍ਰੇਕ ਲਾ, ਬ੍ਰੇਕ ਲਾ।
Brake, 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 brake.
ਲਾ ਬਈ, ਇਹਦੇ ਤੇ ਹੁਣ ਇਹਦਾ ਕੱਪੜਾ ਦੇ ਦੋ।
ਚਲੋ।
ਇਹ ਕੱਪੜਾ ਹੀ ਆ ਨਾ ਬੋਰਾ, ਇਹਦੇ ਨਾਲੋਂ ਸੋਹਣਾ।
ਉਹ ਲੈ ਮੇਰਾ ਪੈਰਾਂ ਨੂੰ।
ਗੈਂਗ ਨੇ, ਅੱਜ ਤੋਂ ਨਾਮ ਗੈਂਗ ਇਹਨਾਂ ਦਾ। ਗੈਂਗ ਨੇ ਮੇਰੇ ਵੀਰੋ। ਕਬੂਤਰੀਆਂ ਤਾਹਾਂ ਲਿਆਂਦੀਆਂ, ਛੋਟੇ ਛੋਟੇ ਬੇਬੀ ਬੱਚੇ ਲਿਆਂਦੇ ਤਾਹਾਂ।
ਨਿੱਕੇ ਬੇਬੀ
ਇਹ ਤੋਂ ਹੋਰ ਛੋਟੇ ਵੀ ਆ, ਉਹ ਨਹੀਂ ਹਲੇ ਲਿਆਉਣੇ। ਤੇ ਜਿਹੜੀਆਂ ਕਬੂਤਰੀਆਂ ਗਜਾਉਣੀਆਂ ਉਹ ਲਿਆਂਦੀਆਂ ਤਾਹਾਂ ਇਹਨਾਂ ਨੇ। ਓਕੇ ਆ। ਹੈਲੋ, ਲਗੜ ਲੁਗੜ ਦੇਖ ਲਾ।
ਸਾਡਾ ਕੈਮਰਾਮੈਨ ਆ, ਕਿਸੇ ਨੇ ਇੰਪੋਰਟ ਕਰਾਉਣਾ ਹੋਵੇ ਸਾਨੂੰ
ਆ ਇਹਦੀ ਵਾਰ ਫੀਸ ਆ ਦਿਨ ਦੀ 500 ਰੁਪਿਆ।
500 ਰੁਪਏ।
ਜੇ ਲਗੜ ਤੇ ਨਿਗਾਹ ਰੱਖਣੀ ਆ ਤਾਂ ਇੱਕ ਦਿਨ ਦੀ ਫੀਸ ਇਹਦੀ 500 ਰੁਪਿਆ ਮੇਰੇ ਵੀਰ। ਆਹ ਕਬੂਤਰੀ ਉਡਾਵਾਂਗੇ ਕਿਸੇ ਦਿਨ, ਆਹ ਵਾਲੀ ਚਿੱਟੀਆਂ ਅੱਖਾਂ ਵਾਲੀ। ਪਿਓਰ ਦੱਸੋ ਕਿਹੜੀ ਹੋਊ ਇਹ।
ਲਓ ਬਈ, ਹੁਣ ਕਹਿੰਦੇ ਆ ਸ਼ਾਮ ਹੋ ਚੁੱਕੀ ਆ, ਕਬੂਤਰੀਆਂ ਤੇ ਬੱਚੇ ਥੱਲੇ ਲੈ ਕੇ ਚੱਲਦੇ ਆ। ਬਹੁਤ ਹੋ ਗਿਆ ਹਨੇਰਾ, ਸੂਰਜ ਡੁੱਬ ਡੁੱਬ ਗਿਆ। ਪਹਿਲਾਂ ਜਾਲ ਵਾਲੀ ਕਬੂਤਰੀਆਂ ਫੜਦੇ ਆ, ਉਹਨਾਂ ਨੂੰ ਬਾਅਦ ਚ ਖੋਲਾਂਗੇ। ਉਹ ਤੋਂ ਬਾਅਦ ਚ ਸੌਖੀਆਂ ਵੀ ਖੋਲੀ ਜਾਣੀਆਂ, ਇਹਨਾਂ ਦਾ ਕੰਮ ਔਖਾ। ਹਾਂਜੀ, ਦੋਵੇਂ ਪਿੰਜਰੇ ਭਰ ਲਏ, ਸਾਰੀ ਕਬੂਤਰੀਆਂ ਬੱਚੇ ਤੇ ਪਾ ਲਏ ਪਿੰਜਰੇ 'ਚ, ਛਤਰੀਆਂ ਆਪਾਂ ਅੰਦਰ ਲਾਤੀਆਂ, ਉਹਦੇ ਅੰਦਰ ਟੈਂਕੀ ਵਾਲੇ ਤੁਹਾਨੂੰ ਪਤਾ ਹੀ ਹੋਊ। ਹੁਣ ਚੱਲਦੇ ਇਹਨਾਂ ਨੂੰ ਥੱਲੇ ਲੈ ਕੇ, ਆਪਾਂ ਉੱਧਰ ਛੱਡਤੀਆਂ, ਹੁਣ ਛੱਡਣ ਲੱਗੇ ਇੱਧਰ ਬੱਚੇ, ਇੱਧਰ ਸਾਰੇ ਬੱਚੇ। ਲਓ ਚੱਲੋ ਗਏ। ਉਹ ਬੈਠੇ ਜਿਹੜੇ ਅੱਜ ਉਡਾਏ ਸੀਗੇ।
ਲੋ ਜੀ, ਸਵੇਰ ਹੋ ਗਈ ਤੇ ਛੋਟੇ ਬੱਚੇ ਪਾ ਲਏ ਪਿੰਜਰੇ 'ਚ ਤੇ ਇੱਕ 'ਚ ਵੱਡਾ ਪਾਇਆ ਵਾ ਕਾਲੇ ਘੰਡ ਵਾਲਾ। ਬਾਕੀ ਆਪਾਂ ਅੱਜ ਵੱਡੇ ਬੱਚੇ ਵੀ ਉਡਾ ਦੇਣੇ ਆ। ਇਹ ਵੱਡੇ ਬੱਚੇ ਉਡਾ ਕੇ ਆਪਾਂ ਨਾ 9:30 10 ਵਜੇ ਨੂੰ ਭੜਕਾਈ ਮਾਰਨ ਲੱਗ ਜਾਣਾ ਵੀ 11 ਕੁ ਵਜੇ ਤੋਂ ਪਹਿਲਾਂ ਪਹਿਲਾਂ ਬਹਿ ਜਾਣਾ ਇਹਨਾਂ ਨੇ, ਬਹਿ ਜਾਣਾ ਕਿਉਂਕਿ ਛਤਰੀ ਵਧੀਆ ਮੰਨਦੇ ਆ ਪੂਰੀ। ਤੇ ਆ ਗਏ ਕੋਠੇ ਤੇ, ਜਿਹੜੇ ਆਪਾਂ ਛੋਟੇ ਬੱਚੇ ਹੱਥੀਂ ਕੀਤੇ ਹੋਏ ਸੀਗੇ, ਉਹਨਾਂ ਨੂੰ ਚੋਗਾ ਦੇਣ ਲੱਗ ਗਿਆ ਮੈਂ ਤੇ ਉਹਨਾਂ ਸਾਰਿਆਂ ਨੂੰ ਰਜਾ ਕੇ ਪਾਣੀ ਪੂਣੀ ਦੇ ਕੇ ਆ ਗਿਆ ਕੋਠੇ ਤੇ। ਹੁਣ ਆਪਾਂ ਦੇਖੀਏ ਜਾਨਵਰ ਜੂਨਵਰ ਫਿਰਦੇ ਤੇ ਆਹ ਵੱਡੀਆਂ ਕਬੂਤਰੀਆਂ ਬੰਨ੍ਹਤੀ ਆ, ਇੱਕ ਬੱਚਾ ਛੋਟਾ ਉਹਨੂੰ ਖੁੱਲ੍ਹਾ ਛੱਡ ਦਈਏ। ਜਾਨਵਰ ਅੱਜ ਆਪਣੇ ਇਕੱਠੇ ਹੀ ਉੱਡੀ ਜਾਂਦੇ ਆ। ਅੱਗੇ ਅੱਧੇ ਅਲੱਗ ਅੱਧੇ ਅਲੱਗ ਉੱਡਦੇ ਹੁੰਦੇ ਸੀ, ਅੱਜ ਸਾਰੇ ਇਕੱਠੇ ਉੱਡ ਰਹੇ ਆ। ਦਿਖਾਉਣਾ ਤੁਹਾਨੂੰ ਮੈਂ, ਸਿਰ ਤੇ ਆ ਲੈਣ ਦੋ ਕਿਣਾ ਇੱਧਰੋਂ ਉੱਧਰੋਂ ਉਹ ਆਉਂਦਾ। ਇਹ ਆਹ ਦੇਖੋ, ਅੱਜ ਸਾਰੇ ਹੀ ਇਕੱਠੇ ਆ। ਅੱਗੇ ਅੱਧੇ ਅੱਧੇ ਉੱਡਦੇ ਸੀਗੇ, ਅੱਜ ਮੈਂ ਥੱਲੋਂ ਵਿਹੜੇ ਚੋਂ ਇਕੱਠੇ ਕੱਢਤੇ ਤਾਂ ਮਤਲਬ ਇਕੱਠੇ ਹੀ ਫਿਰੀ ਜਾਂਦੇ ਆ। ਆਹ ਆ ਗਏ, ਦੇਖੋ ਕਿੰਨਾ ਸੋਹਣਾ ਲੱਗਦਾ ਆਉਂਦਾ। ਸਾਰੇ ਬੱਚੇ ਕਿੰਨੇ ਸੋਹਣੇ ਲੱਗਦੇ ਆਉਂਦੇ। ਬਾ ਆਪਾਂ 10:30 11 ਵਜੇ ਨੂੰ ਇਹ ਲਾਹ ਲੈਣੇ ਆ ਭੜਕਾ ਭੜਕਾ ਕੇ। ਲੋ ਬੱਚੇ ਸਾਰੇ ਉੱਡੀ ਜਾਂਦੇ ਆ ਤੇ ਇਕੱਠੇ ਹੀ ਫਿਰਦੇ ਆ ਤੇ ਬਗਲ ਤੇ ਫੱਟੀ ਵਾਲੀ ਵੀ ਉੱਡ ਗਈ, ਉਹ ਮੈਨੂੰ ਦਿਖੀ ਨਹੀਂ ਗਈ ਕਿੱਧਰ, ਮੇਰੇ ਹਿਸਾਬ ਨਾਲ ਲੈਂਟਰ ਤੇ ਦੁਬਾਰੇ ਹੋ ਗਈ। ਚੱਲ ਸ਼ਾਮ ਨੂੰ ਦੁਪਹਿਰੇ ਆਪੇ ਆ ਜੂ ਉਹ। ਥੱਲੇ ਚੱਲਦੇ ਆ, ਕਹਿੰਦਾ ਚਾਹ ਪੀਏ ਇੱਕ ਵਾਰ ਹੋਰ, ਫੇਰ ਦੇਖਦੇ ਆ ਕਬੂਤਰੀ ਕੱਢ ਲਾਂਗੇ ਜਾਂ ਉਹ ਲਾਲ ਚੀਨੀ ਕੱਢ ਲਾਂਗੇ। ਉਹ ਅੰਦਰ ਜਾਲ 'ਚ ਬੈਠੀ ਉੱਡ ਉੱਡ ਗੇੜੇ ਦੇਈ ਜਾਂਦੀ ਆ, ਚਿੱਟੀਆਂ ਦੀ ਮੌਜੀ, ਜਾਂ ਇਹਨੂੰ ਕੱਢ ਲਾਂਗੇ।
ਹੁਣ ਕੇਰਾਂ ਇੱਕ ਵਾਰ ਥੱਲੇ ਜਾਈਏ, ਛਤਰੀ ਆਪਣਾ, ਛਤਰੀ ਵਾਲਾ ਆਪਣੇ ਕੋਲ ਆ, ਤੇ ਜੇ ਲਾਹੁਣਾ ਪੈ ਗਏ ਬੱਚੇ ਛੇਤੀ ਛੇਤੀ ਲਾਹ ਲਾਂਗੇ। ਬਹੁਤ ਫਿਰਦੇ ਆ ਬੱਚੇ, ਆਪਾਂ ਲਾਹ ਹੀ ਲੈਣੇ ਆ ਯਾਰ 10:30 ਤੋਂ ਪਹਿਲਾਂ, 11 ਤੋਂ ਪਹਿਲਾਂ ਪਹਿਲਾਂ, ਜਦੋਂ ਵੀ ਬਹਿਣ ਲੱਗ ਗਏ ਬਾ ਜਾਣੀ ਕਿ ਹਲ ਤਾਂ ਜਾਣੀ ਕਿ ਚੜ੍ਹਦੇ ਆ ਮੂੰਹ ਤਾਂਹ ਨੂੰ ਹੀ ਚੱਕਦੇ ਆ ਹਲ ਤਾਂ। ਬਾ ਲਾਹ ਲੈਣੇ ਟਾਈਮ ਨਾਲ, ਕਹਿਣ ਦਾ ਭਾਵ ਆਪਾਂ ਅੱਜ। ਓਏ ਬੱਚੇ ਲਾਹੁਣ ਲੱਗ ਗਿਆ ਮੈਂ, ਤੇ ਆ ਇੱਕ ਤਾਂ ਬਿਠਾ ਲਿਆ, ਲਾਲ ਚੀਨਾ ਕਾਲਾ ਚੀਨਾ ਇਹ ਆ। ਉਹ ਦੂਜੇ ਦੁਬਾਰੇ ਮੁੜ ਗਏ ਛਤਰੀਆਂ ਕੋਲ ਦੀ। ਇਹ ਹੁਣ ਇੱਕ ਵਾਰ ਮੇਰੇ ਹਿਸਾਬ ਨਾਲ ਉੱਤੇ ਜਾਣਗੇ ਤੇ ਅਗਲੇ ਗੇੜੇ ਇੱਕ ਦੋ ਹੋਰ ਬਹਿਣਗੇ, ਫਿਰ ਦੋ ਬਾਅਦ ਇੱਕ ਦੋ ਹੋਰ, ਇੱਕ ਦੋ ਹੋਰ, ਐਂ ਕਰਕੇ ਬਹਿ ਜਾਣਾ ਇਹਨਾਂ ਨੇ, ਕਿਉਂਕਿ ਇੱਕ ਇੱਕ ਅੱਧਾ ਬਹਿੰਦਾ ਜਾਨੂੰ ਅੱਗੇ ਲੰਘ ਜਾਂਦੇ ਆ ਇਹ। ਹੁਣ ਆਹ ਆ ਗਏ, ਇਹਨਾਂ ਨੇ ਹੁਣ ਫੇਰ ਗਾਂਹ ਟੱਪ ਜਾਣਾ ਤੇ ਇਹਨਾਂ ਵਿੱਚੋਂ ਇੱਕ ਦੋ ਇੱਕ ਦੋ ਐਂ ਕਰਕੇ ਬਿਠਾ ਲਾਂਗੇ। ਇੱਕ ਗੁਲਾਬੀ ਡੰਡੇ ਹਰੀ ਟੌਰੀ ਵਾਲਾ ਪਹਿਲਾਂ ਬਹਿ ਗਿਆ ਸੀ ਆਪੇ ਹੀ, ਆਹ ਦੇਖ ਲਓ। ਤੇ ਭੜਕਾ ਕੇ ਬਿਠਾ ਲਿਆ। ਬੱਚੇ ਪੂਰੇ ਕਰੀਏ ਪਹਿਲਾਂ ਆਪਣੇ, 19-20 ਕੁ ਉੱਡਦੇ ਹੁੰਦੇ ਆ, ਜਿਵੇਂ ਦੋ ਬਹਿ ਗਏ ਹੁਣ ਉਹ ਸਾਰੇ ਗਿਣਤੀ ਮਾਰਦਾ ਇੱਕ ਵਾਰ ਵੀ ਕਿੰਨੇ ਆ ਕਿੰਨੇ ਨਹੀਂ। ਲਓ ਵੀ ਛੋਟਾ ਗੁਲਾਬੀ ਝਾਲਰ ਵਾਲਾ ਵੀ ਉੱਡ ਗਿਆ, ਦੇਖੋ ਭੱਜਣ ਜੇ ਲੱਗ ਗਿਆ। ਤੇ ਬੱਚੇ ਵਹਿੰਦੇ ਵਹਿੰਦੇ ਬਾਈ ਫੇਰ ਮੁੜ ਗਏ। ਆਪਾਂ ਅੱਜ 12 ਤੋਂ ਪਹਿਲਾਂ ਪਹਿਲਾਂ ਬਿਠਾ ਲੈਣੇ, ਕਿਉਂਕਿ 11 ਤੋਂ 12, ਯਾਨੀ ਕਿ 2-2:30 ਵਜੇ ਤੋਂ ਪਹਿਲਾਂ ਤੇ 11, 11:30 ਤੋਂ ਬਾਅਦ, ਇਹ ਟਾਈਮ ਦੇ ਵਿੱਚ ਵਿੱਚ ਆਪਣੇ ਉਹ ਲਗੜਾਂ ਹੀ ਆਉਂਦੀਆਂ ਨੇ ਇਹਨਾਂ ਨੂੰ ਫੜਨ। ਤੇ ਬੱਚੇ ਦੁਬਾਰੇ ਮੂੰਹ ਚੱਕਣ ਲੱਗ ਗਏ। ਛਤਰੀ ਭੜਕਾਉਣਾ ਮੈਂ, ਛਤਰੀ ਵਾਲਾ ਦੇਖਦਾ ਮੈਂ ਵੱਡੇ ਬਾਂਸ ਚ ਪਾਉਣਾ ਜਾਂ ਐਂ ਕੰਮ ਚੱਲ ਜੂ। ਪਰ ਬਹਿ ਤਾਂ ਇਹ ਆ ਭੂਰਾ ਛਤਰੀ ਤੇ ਵੀ ਆਂਦੇ, ਜੇ ਇਹਨੂੰ ਮੈਂ ਭੜਕਾਉਣ ਲੱਗ ਜਾਵਾਂ, ਇਹਦੇ ਵੀ ਆ ਜਾਂਦੇ ਆ, ਇੰਨੇ ਸਾਊ ਕੀਤੇ ਆ ਹੱਥੀਂ ਪਾਲੇ ਕਰਕੇ। ਆਹ ਛੋਟਾ ਵੀ ਫਿਰਦਾ ਆਪਣਾ ਝਾਲਰ ਵਾਲਾ, ਇਹ ਵੀ ਉੱਡ ਗਿਆ। ਇਹ ਵੀ ਇਹਨਾਂ ਦੇ ਨਾਲ ਹੀ, ਮੈਂ ਕਿਹਾ ਚੱਲ ਮਾੜਾ ਜਿਹਾ ਉੱਡ ਜੂ, ਇਹਨੂੰ ਮੈਂ ਚੱਕ ਕੇ ਤਾਂਹ ਨੂੰ ਮਾਰਿਆ। ਭੜਕਾ ਕੇ ਆਪਾਂ ਇਹ ਇਕੱਠੇ ਹੀ ਲਾਹ ਲੈਣੇ ਆ। ਕਿੱਧਰ ਗਿਆ? ਆ ਆ ਗਿਆ, ਦੇਖ ਲਓ। ਆ ਜਾਣਾ ਨੇ ਅੱਜ ਘਰੇ, ਉੱਦਾਂ ਹੀ ਟਾਵਰ ਵੱਲ ਨੂੰ ਜਾਂਦਾ ਸੀ, ਹੁਣ ਨਹੀਂ ਜਾਂਦਾ ਇਹ। ਵੀ ਆ ਕੇ ਫੇਰ ਬਹਿਣ, ਛਤਰੀ ਭੜਕਾ ਲਈ। ਬਾ ਹੁਣ ਇਹਨਾਂ ਨੇ ਆਪੇ ਬਹਿਣਾ, ਇੰਨੇ ਨੀਵੇਂ ਕਰ ਲਏ ਆਪਾਂ ਇਹ ਭੜਕਾ ਭੜਕਾ। ਆ ਗਏ ਦੋ ਬਹਿਣ, ਦੋਵੇਂ ਝਾਲਰਾਂ ਤੇ ਕਾਂਤ ਵਾਲਾ। ਬਹਿ ਜਾ, ਬਹਿ ਜਾ ਪੁੱਤ। ਇਹ ਸਾਰੇ ਹੀ ਬਹਿਣ ਆ ਗਏ ਬਸ। ਫਟਾਫਟ ਬੈਠੋ ਤੇ ਤੁਹਾਨੂੰ ਥੱਲੇ ਲੈ ਜਾਵਾਂ, ਲਗੜ ਤੋਂ ਬਚੇ ਰਿਹਾ ਕਰੋ। ਟਾਈਮ ਨਾਲ ਬਹਿ ਜਾਇਆ ਕਰੋ, ਟਾਈਮ ਨਾਲ ਹੀ ਮੈਂ ਉਡਾ ਦਿੰਦਾ ਹੁੰਦਾ ਇਹਨਾਂ ਨੂੰ। ਹੁਣ ਚਿੜੀਆਂ ਆਈਆਂ, ਜਦੋਂ ਨਿੱਕੀਆਂ ਨਿੱਕੀਆਂ ਚਿੜੀਆਂ ਆਉਂਦੀਆਂ ਹੁੰਦੀਆਂ, ਉਦੋਂ ਬਾਅਦ ਹੀ ਲਗੜ ਆਉਣੀ ਸਟਾਰਟ ਹੋ ਜਾਂਦੀ ਆ। ਆ ਗਏ ਬਸ, ਦੁਬਾਰੇ ਪਰੇ ਨੂੰ ਚਲੇ ਗਏ ਹੁਣ। ਬਾਂਸ ਵੱਡਾ ਪਾਉਣਾ ਪਊ ਲੱਗਦਾ। ਆ ਗਿਆ ਘੰਡ ਪਿੱਠ ਕਾਂਤ ਵਾਲਾ। ਬਹਿ ਜਾ, ਬਹਿ ਜਾ ਪੁੱਤ। ਚੱਕ ਬਈ, ਇੱਕ ਹੋਰ ਬਹਿ ਗਿਆ। ਬਾਈ ਇੱਕ ਇੱਕ ਦੋ ਦੋ ਕਰਕੇ ਬਹਿ ਜਾਂਦੇ ਆ, ਫਿਰ ਮੁੜ ਜਾਂਦੇ ਆ, ਫੇਰ ਆ ਜਾਂਦੇ ਆ, ਫੇਰ ਇੱਕ ਇੱਕ ਦੋ ਦੋ ਬਹਿ ਜਾਂਦੇ ਆ। ਹੁਣ ਇਹਨੂੰ ਤਾੜ ਦਈਏ ਕੇਰਾਂ ਆਪਾਂ।
ਇਹ ਹਲੇ ਬੱਚੇ ਫਿਰਦੇ ਆ, ਜਾਨੂੰ ਆਪਾਂ ਨਾ ਆਹ ਦੋ ਤਿੰਨ ਕਬੂਤਰੀਆਂ ਤੇ ਆਹ ਦੋ ਕੁ ਬੱਚੇ ਜਿਹੜੇ ਤਾੜੇ ਹੋਏ ਆ, ਉਹ ਦੋ ਬੱਚੇ ਬੈਠੇ ਰਹਿਣ ਦਿੰਦੇ ਆ, ਉਹਨਾਂ ਨੂੰ ਧੁੱਪ ਲੱਗਣ ਦਿੰਦੇ ਆ। ਤੇ ਆਹ ਕਬੂਤਰੀ ਖੋਲ੍ਹ ਕੇ ਜਾਨੂੰ ਥੱਲੇ ਛੱਡ ਆਉਂਦੇ ਆ। ਫਿਰ ਜਦੋਂ ਬੱਚੇ ਬਹਿ ਗਏ ਸਾਰੇ ਇੱਕੋ ਵਾਰ 'ਚ ਥੱਲੇ ਚਲੇ ਜਾਣਗੇ, ਨਹੀਂ ਤਾਂ ਪਿੰਜਰੇ 'ਚ ਸਪੇਸ ਨਹੀਂ ਹੋਣੀ ਇਹਨਾਂ ਦਾ। ਜਾਨੂੰ ਇੱਕ ਗੇੜਾ ਥੱਲੇ ਲਾ ਆਉਂਦੇ, ਨਾਲੇ ਪਾਣੀ ਪੂਣੀ ਪੀ ਆਉਂਦੇ ਆ। ਤੇ ਆਪਣੀ ਆਹ ਬਗਲ ਤੇ ਲਖੀਰ ਵਾਲੀ ਕਬੂਤਰੀ ਵੀ ਫਿਰੀ ਜਾਂਦੀ ਆ, ਇਹ ਉੱਡ ਕੇ ਆ ਗਈ ਉੱਥੋਂ। ਆਹ ਬੱਚੇ ਆ ਗਏ, ਇਹਨਾਂ ਨੂੰ ਆ ਕੇ ਫਿਰ ਭੜਕਾਈ ਮਾਰਦੇ ਆ ਛਤਰੀ ਵਾਲਾ ਬੰਨ੍ਹ ਕੇ। ਜੇ ਨਾ ਬੈਠੇ ਹੋਰ 10-15 ਮਿੰਟ, ਨਹੀਂ ਤਾਂ ਲਗੜ ਦਾ ਬਸ ਟਾਈਮ ਹੋ ਚੱਲਿਆ, ਨਹੀਂ ਤਾਂ ਫਿਰ ਉਹਨੇ ਮਾਰ ਕਰ ਦੇਣੀ ਆ ਕੇ। ਜਾਨੂੰ ਆਹ ਫਟਾਫਟ ਥੱਲੇ ਛੱਡ ਕੇ ਆਈਏ ਕੇਰਾਂ। ਬੰਨ੍ਹ ਲਿਆ ਆਪਾਂ ਛਤਰੀ ਵਾਲਾ। ਬੱਚੇ ਨਾ, ਬੱਚੇ ਆਉਂਦੇ ਨਹੀਂ ਸੀਗੇ ਆਪਣੇ ਆਪ। ਪਹਿਲਾਂ ਤਾਂ ਮੈਂ ਥੱਲੇ ਜਿਹੜੇ ਬੱਚੇ ਬੈਠੇ ਇਹਨਾਂ ਨੂੰ ਹਿਲਾਈ ਜਾਂਦਾ ਸੀ ਵੀ ਚੱਲ ਇਹਨਾਂ ਨੂੰ ਦੇਖ ਕੇ ਆ ਜਾਣਗੇ। ਹੁਣ ਆਹ ਛਤਰੀ ਵਾਲਾ ਬੰਨ੍ਹ ਲਿਆ, ਇਹਦੀ ਬੱਸ ਕਰਾਉਣ, ਇਹਦੀ ਰੇਲ ਬਣਾਉਂਦੇ ਆ ਥੋੜ੍ਹੀ ਜਿਹੀ। ਸਵੇਰ ਦਾ ਬੈਠਾ ਹੀ ਆ, ਇਹਨਾਂ ਨੂੰ ਭੜਕਾ ਭੜਕਾ ਲਾਉਂਦੇ ਆ, ਦਿਖਾਉਂਦੇ ਆ ਫਿਰ ਤੁਹਾਨੂੰ। ਭੜਕਾਈ ਦੇ ਤਾਂ ਛੇਤੀ ਆ ਜਾਂਦੇ, ਨਾਲੇ ਆਹ ਬਗਲ ਤੇ ਫੱਟੀ ਵਾਲੀ ਆਜੂ ਆਪਣੀ, ਇਹ ਵੀ ਆ ਗਈ। ਲਓ ਵੀ ਇੱਕ ਹੋਰ ਬਿਠਾ ਲਿਆ ਤੇ ਇਹਦਾ ਭਾਈ ਫਿੱਕਾ ਰੱਤਾ। ਤੇ ਤੁਹਾਨੂੰ ਕਿਹਾ ਸੀ ਨਾ 11 ਵਜੇ ਇੱਲਾਂ ਆਉਣ ਲੱਗ ਜਾਂਦੀਆਂ ਨੇ, ਉਹ ਦੇਖ ਲਓ ਬਾਈ, 11 ਵੱਜਣ 'ਚ 5 ਕੁ ਮਿੰਟ ਰਹਿ ਗਏ ਤੇ ਆਪਣਾ ਪੂਰਾ ਤੱਕ ਲਾਇਆ ਹੋਇਆ ਵੀ ਇਹਨਾਂ ਨੇ ਕਦੋਂ ਆਉਣਾ ਕਦੋਂ ਜਾਣਾ। ਆ ਇੱਕ ਆਹ ਘੁੰਮਣ ਲੱਗ ਗਈ, ਆਹ ਦੇਖ ਲਓ ਲੈ। ਤੇ ਜਦੋਂ ਹੀ ਇਹ ਪਿੰਡ 'ਚ ਐਂਟਰ ਹੋਣ ਲੱਗੀ, ਸਾਰੇ ਬੱਚੇ ਕੇਰਾਂ ਭੱਜਣ ਲੱਗ ਗਏ, ਮੈਨੂੰ ਜਦੀ ਪਤਾ ਲੱਗ ਗਿਆ ਵੀ ਇਹ ਹੋ ਗਿਆ ਕੰਮ। ਤੇ ਇਹਦੇ ਮਗਰ ਹੀ ਉਹ ਇੱਕ ਹੋਰ ਫਿਰਦੀ ਆ। ਇਹ ਇਹਨਾਂ ਵਿੱਚੋਂ ਹੀ ਇੱਕ ਅੱਧੀ ਇਹਨਾਂ ਵਿੱਚੋਂ ਹੀ ਫੜ ਕੇ ਲੈ ਜਾਂਦੀ ਆ, ਇੱਕ ਉਹ ਫਿਰਦੀ ਆ। ਆਹ ਉਹ ਦੇਖ ਲਓ, ਤਿੰਨ ਚਾਰ ਹੋ ਗਏ ਹੁਣ, ਬੱਚੇ ਆਪਣੇ ਥੋੜ੍ਹੇ ਜਿਹੇ ਰਹਿ ਗਏ। ਫਟਾਫਟ ਭੜਕਾਈਆਂ ਮਾਰ ਕੇ ਲਾਹ ਲਈਏ। ਇਹ ਲੱਗ ਗਏ ਬੱਚੇ ਬਹਿਣ, ਕਹਿੰਦੇ ਤਿੰਨ ਚਾਰ ਬਹਿ ਗਏ ਆ ਛਤਰੀ ਤੇ ਭੜਕਾ ਲਈ, ਤੇ ਚਾਰ ਪੰਜ ਕੁ ਰਹਿ ਗਏ ਬਸ। ਬਾਬੇ ਦੀ ਕਿਰਪਾ ਨਾਲ ਅੱਜ ਵੀ ਸੇਫ ਚੱਲ ਰਹੇ ਆ ਪੂਰਾ। ਕਾਲੇ ਘੰਡ ਵਾਲਾ ਰਹਿ ਗਿਆ, ਲਾਲ ਬਗਲਾਂ ਵਾਲਾ ਰਹਿ ਗਿਆ ਤੇ ਬਿੱਠ ਡੰਡਿਆਂ ਵਾਲਾ ਰਹਿ ਗਿਆ। ਹੋਰ ਕਿਹੜੇ ਰਹਿ ਗਏ? ਤੇ ਉਹ ਰਹਿ ਗਿਆ ਹਰੇ ਡੰਡੇ, ਹਰਾ ਘੰਡ, ਕੱਲਾ ਕਾਲਾ ਘੰਡ ਤੇ ਲਾਲ ਬਿੱਠ, ਬਿੱਠ ਕਾਂਤ ਤੇ ਬਿੱਠ ਕਾਂਤ ਤੇ ਇੱਕ ਘੰਡ ਵਾਲਾ, ਇਹ ਰਹਿ ਗਏ। ਬਸ ਪੰਜ ਸੱਤ ਕੁ ਰਹਿ ਗਏ। ਇੰਨੇ ਕੁ ਬੱਚੇ ਬਿਠਾ ਲਏ ਤੇ ਥੋੜ੍ਹੇ ਰਹਿ ਗਏ। ਗਰਮੀ ਬਹੁਤ ਜ਼ਿਆਦਾ ਆ ਬਾਈ, ਦਿਮਾਗ ਘੁੰਮਦਾ ਛਤਰੀ ਭੜਕਾ ਭੜਕਾ ਕੇ ਲਗਾਤਾਰ ਇੰਨੀ। ਧੁੱਪ ਐਨ ਪੂਰੀ ਕੈੜੀ ਆ, ਦਿਨ ਪੂਰੇ ਵਧੀਆ ਲੱਗ ਰਹੇ ਨੇ, ਵਧੀਆ ਬੱਚੇ ਉੱਡ ਉੱਡ ਆਈ ਜਾਂਦੇ ਨਾਲੇ। ਤੇ ਰਹਿ ਉੱਧਰ ਫਾਰਮ ਦਾ ਕੰਮ ਚੱਲੀ ਜਾਂਦਾ, ਥੱਲੇ ਟਾਈ ਬੀਮ ਭਰੀ ਜਾਂਦੇ ਆ ਨਿਵਾਂ ਤੇ ਸਾਰਿਆਂ ਦੇ। ਬਾਕੀ ਆਹ ਰਹਿ ਗਏ ਇੰਨੇ ਕੁ ਬੱਚੇ, ਦੋ, ਚਾਰ, ਪੰਜ ਤੇ ਇੱਕ ਅੱਧਾ ਇਹਨਾਂ ਤੋਂ ਵੱਖ ਫਿਰਦਾ ਹੋਣਾ। ਪੰਜ ਜਾਂ ਛੇ ਰਹਿ ਗਏ ਬੱਚੇ, ਪੰਜ ਜਾਂ ਛੇ ਬੱਚੇ ਰਹਿ ਗਏ, ਬਾਕੀ ਸਾਰੇ ਬਿਠਾ ਲਏ। ਛਤਰੀ ਭੜਕਾ ਭੜਕਾ ਬਸ ਹੋ ਗਈ। ਬੰਦੇ ਹੋਣ ਤਿੰਨ ਚਾਰ ਗਰੁੱਪ 'ਚ, ਤਿੰਨ ਚਾਰ ਬੰਦੇ ਹੋਣ, ਫੇਰ ਬਾਹਲਾ ਵਧੀਆ ਰਹਿੰਦਾ ਕੰਮ। ਲਗਭਗ ਸਾਰੇ ਬੱਚੇ ਲਾ ਲਏ ਬਾਈ। ਤੇ ਛਤਰੀ ਵੀ ਅੰਦਰ ਸਾਂਭ ਤੀ ਵੀ ਇਹਦਾ ਰੰਗ ਨਾ ਉੱਡੇ, ਨਾਲੇ ਛਤਰੀ ਹਲਕੀ ਆ, ਹਿਲਾਉਣੀ ਵੀ ਸੌਖੀ ਆ। ਇੱਕ ਰਹਿ ਗਈ ਬਸ ਬਗਲ ਤੇ ਫੱਟੀ ਵਾਲੀ, ਉਹ ਵੀ ਆ ਘਰਾਂ ਤੇ ਆ ਗਈ ਸੀ ਨੀਵੀਂ ਜਮਾਂ ਬਹਿਣ। ਆ ਆ ਗਈ, ਇਹ ਵੀ ਬਾ ਬਹਿ ਜੂ।
ਉਹ ਬਹਿ ਜਾ, ਤੈਨੂੰ ਵੀ ਨਾਲ ਹੀ ਤਾੜ ਕੇ ਥੱਲੇ ਲੈ ਜਾਈਏ। ਦੇਖਦਾ ਯਾਰ, ਬੱਚਿਆਂ ਵਾਲਾ ਖੁੱਡਾ ਸਾਫ਼ ਕਰ ਦਈਏ ਮਾੜਾ, ਬਿੱਠਾਂ ਹੀ ਜ਼ਿਆਦਾ ਸੀਗੀਆਂ ਥੱਲੇ। ਬਾਕੀ ਤੁਹਾਨੂੰ ਦਿਖਾ ਦਈਏ, ਸ਼ਿਕਾਰ ਕਰਨ ਵਾਲੀ ਆ ਗਈ ਲੈ। ਆਹ ਦੇਖੋ ਗੋਲ ਗੋਲ ਘੁੰਮਦੀ, ਇਹਨਾਂ ਵਿੱਚੋਂ ਹੀ ਇੱਕ ਅੱਧੀ ਫੜ ਕੇ ਲੈ ਜਾਂਦੀ ਆ। ਵਧੀਆ ਟਾਈਮ ਨਾਲ ਬਹਿ ਗਏ ਬੱਚੇ। ਆ ਹੋਰ ਫਿਰਦੇ ਆ, ਹੁਣ ਇਹਨਾਂ ਚੋਂ ਨਾ ਲੈ ਜੇ ਕਿਸੇ ਦਾ, ਨਾ ਹੀ ਲੈ ਕੇ ਜਾਵੇ ਯਾਰ, ਮਿਹਨਤ ਬਹੁਤ ਲੱਗਦੀ ਆ ਬੱਚੇ ਗਜਾਉਣ ਚ, ਪਾਲਣ ਚ। ਲੋ ਜੀ, ਬੱਚੇ ਬੈਠੇ ਜਾਨੂੰ ਤੇ ਆਪਾਂ ਖੁੱਡੇ ਸਾਫ਼ ਕਰੇ ਆਉਣੇ ਆ। ਜਾਨੂੰ ਇਹਨਾਂ ਨੂੰ ਬੈਠਿਆਂ ਨੂੰ ਦੇਖ ਕੇ ਬਗਲ ਫੱਟੀ ਵਾਲੀ ਵੀ ਆ ਜੂ, ਬਗਲ ਫੱਟੀ ਵਾਲੀ ਉੱਡੀ ਫਿਰਦੀ ਆ, ਉਹ ਜਾਨੂੰ ਆ ਕੇ ਬਹਿ ਜੂਗੀ। ਆਪਾਂ ਹੁਣ ਚੱਲਦੇ ਆ ਤੇ ਖੁੱਡੇ ਖਾਡੇ ਸਾਫ਼ ਕਰਕੇ ਆਉਣੇ ਆ, ਨਾਲੇ ਸਾਫ਼ ਖੁੱਡਿਆਂ 'ਚ ਬੱਚੇ ਲੈ ਜਾਣਗੇ ਥੱਲੇ। ਬਗਲ ਫੱਟੀ ਵਾਲੀ ਜਾਨੂੰ ਘਰੇ ਆ ਕੇ ਬਹਿ ਜੂ। ਆ ਆ ਗਈ, ਇਹਨੇ ਨੀਵੀਆਂ ਛਤਰੀਆਂ ਦੀ ਆਪੇ ਆ ਕੇ ਬਹਿ ਜਾਣਾ ਨੇ। ਖੁੱਡਿਆਂ ਦੀ ਬਣਾਤੀ ਗੱਲਬਾਤ, ਕਲੀ ਕੁਲੀ ਰੇਤਾ ਰੋਤਾ ਐਨ ਪੂਰਾ ਪਾਤਾ। ਸਾਰੇ ਖੁੱਡੇ ਸਾਫ਼ ਕਰਤੇ, ਸਾਰੇ ਕੁੱਜੇ ਧੋਤੇ, ਸਾਰੇ ਪਾਣੀ ਵਾਲੇ ਧੋਤੇ, ਇੱਕ ਨੰਬਰ ਗੱਲਬਾਤ ਕਰਤੀ। ਹੁਣ ਲੈ ਕੇ ਆਈਏ ਬੱਚੇ ਕੋਠੇ ਤੋਂ ਥੱਲੇ। ਆ ਦੇਖ ਲਓ ਲੈ, ਕੁੱਜੇ ਟਰੇਆਂ ਟਰੂਆਂ ਸਾਰਾ ਕੁਝ ਧੋਤਾ। ਕੋਠੇ ਤੇ ਆ ਗਏ ਸੀਗੇ, ਬਾਕੀ ਸਾਰੇ ਬੱਚੇ ਤੜ ਗਏ। ਇੱਕ ਆਹ ਉੱਡ ਕੇ ਆ ਗਿਆ ਤੇ ਆਹ ਦੁਬਾਰੇ ਉੱਡ ਗਏ। ਤਾੜਨ ਲੱਗੇ ਬੜਾ ਔਖਾ ਕਰਦੇ ਯਾਰ, ਖੁੱਡੇ ਹੈ ਨਹੀਂ ਕਰਕੇ ਡੋਲੀ 'ਚ ਛੇਤੀ ਤੜਦੇ ਨਹੀਂਗੇ। ਹੰਭਾਤ ਅੱਜ ਇਹਨਾਂ ਨੇ ਤਾਂ, ਚੱਕਰ ਆਉਣ ਵਾਲੇ ਹੋ ਗਿਆ, ਧੁੱਪ ਬਹੁਤ ਭੈੜੀ ਆ। ਇਹ ਖੁੱਡੇ ਸਾਫ਼ ਕਰਨੇ ਪੈ ਗਏ, ਕੁੰਡੇ ਕਲੀ ਕੁਲੀ ਪਾਉਣੀ ਪੈ ਗਈ, ਸਾਰਾ ਕੁਝ ਕਰਨਾ ਪੈ ਗਿਆ, ਇਕੱਠਾ ਹੀ ਹੋ ਗਿਆ ਕੰਮ ਅੱਜ। ਅੱਧੇ ਕੁ ਤੜ ਗਏ, ਅੱਧੇ ਕੁ ਰਹਿ ਗਏ। ਬਾ ਇਹਨਾਂ ਨੂੰ ਵੀ ਬਹਿਣ ਦੋ ਮਾੜਾ ਜਿਹਾ, ਬਹਿ ਤਾਂ ਜਾਣਾ ਹੀ ਇਹਨਾਂ ਨੇ। 1 ਵੱਜ ਗਿਆ ਅੱਜ ਤਾਂ, ਖੁੱਡੇ ਸਾਫ਼ ਕਰਦੇ ਨੂੰ ਬੜਾ ਟਾਈਮ ਲੱਗ ਗਿਆ। ਬਹਿ ਜਾਓ ਪਤੰਦਰੋ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਆ ਗਿਆ, ਆ ਗਿਆ, ਬਗਲਾਂ ਵਾਲਾ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਘੁੰਮ ਜਾ, ਘੁੰਮ ਜਾ। ਲੋ ਕਾਲ ਕਾਂਤਾ ਵੀ ਤਾੜਤਾ, ਇੱਕ ਛਤਰੀ ਖੜੀ ਕਰਤੀ, ਇਹ ਤੇ ਛਤਰੀ ਵਾਲਾ ਬੰਨ੍ਹ ਲਿਆ। ਇਹ ਤੇ ਭੜਕਾਈਆਂ ਮਾਰ ਕੇ, ਨੀਵੀਂ ਆ ਉਹਦੇ ਜਿੰਨੀ, ਫੇਰ ਸੌਖੇ ਤੜ ਜਾਣਗੇ। ਬਾ ਪੰਜ ਰਹਿ ਗਏ, ਭੜਕਾਉਣਾ ਮੈਂ ਇਹਨਾਂ ਨੂੰ, ਫੇਰ ਹੀ ਬਹਿਣਗੇ ਇਹ। ਹੁਣ ਪੂਰੀ ਲੱਚ ਕਿੱਚੀਆਂ ਕਰੀ ਜਾਂਦੇ ਆ, ਆ ਜਾਣਾ ਇਹਨਾਂ ਨੇ ਬਸ। ਸਾਰੇ ਬੱਚੇ ਤਾੜ ਤੇ, ਪਾਣੀ ਪੂਣੀ ਪੀ ਕੇ ਬਹਿ ਗਏ ਆਰਾਮ ਨਾਲ ਡੰਡਿਆਂ ਡੁੰਡਿਆਂ ਤੇ। ਤੇ ਕੱਲ ਉਹ ਡੰਡਾ ਜਿਹਾ ਨਵਾਂ ਲਾਇਆ ਸੀ ਆਪਾਂ, ਉਹ ਵਾਲਾ। ਖੁੱਡੇ ਖਾਡੇ ਸਾਫ਼ ਕਰਤੇ, ਕੁੰਡੇ ਕਾਂਡੇ ਭਰ ਕੇ ਧਰਤੇ। ਹੁਣ ਖਾਣੇ ਰੋਟੀ, 2 ਵੱਜਣ ਦਾ ਟਾਈਮ ਹੋ ਗਿਆ। ਚੱਕਰ ਆਉਣ ਵਾਲੇ ਹੋ ਗਿਆ ਤਾਂ ਚੱਕਰ ਆਉਣ ਵਾਲੇ ਮੇਰੇ ਵੀਰੋ, ਇੰਨੀ ਧੁੱਪ ਸਿਰ ਨੂੰ ਚੜ ਗਈ। ਚੱਲਦੇ ਆ ਹੁਣ 3-4 ਵਜੇ ਇਹਨਾਂ ਨੂੰ ਦਾਣੇ ਪਾਵਾਂਗੇ ਆ ਕੇ।